Hello students, good afternoon to all of you. ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਔਰ ਅੱਜ ਦੀ ਜਿਹੜੀ ਆਪਣੀ ਇਹ ਕਲਾਸ ਹੈ, ਤਾਂ ਇਹ ਆਪਾਂ ਗੁਰਮਤਿ ਕਾਵਿ ਵਾਲਾ ਜਿਹੜਾ ਪਹਿਲਾ ਪਾਰਟ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ, ਉਹਦੇ ਬਾਰੇ ਪੜ੍ਹਾਂਗੇ ਅੱਜ ਆਪਾਂ ਇਹਦੇ ਵਿੱਚ। ਔਰ ਇਹ ਪੰਜਾਬੀ ਏ ਪੇਪਰ ਲਈ, ਪੀਐਸ ਟੈਟ ਲਈ, ਮਾਸਟਰ ਕੇਡਰ, ਲੈਕਚਰਾਰ ਕੇਡਰ ਸਾਰੇ ਐਗਜ਼ਾਮ ਲਈ ਹੈ ਔਰ ਪੰਜਾਬ ਦੇ ਜਿੰਨੇ ਵੀ ਐਗਜ਼ਾਮ ਹੁੰਦੇ ਉਹਨਾਂ ਲਈ। ਔਰ ਸਭ ਤੋਂ ਪਹਿਲਾਂ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖ ਧਰਮ ਦੇ ਮੋਢੀ ਮੰਨਿਆ ਜਾਂਦਾ ਜਾਂ ਬਾਨੀ ਮੰਨਿਆ ਜਾਂਦਾ ਔਰ ਪਹਿਲੇ ਗੁਰੂ ਸੀਗੇ। ਤੇ ਔਰ ਇਹਨਾਂ ਦਾ ਜਿਹੜਾ ਜਨਮ ਆ, ਉਹ 15 ਅਪ੍ਰੈਲ 1469 ਈਸਵੀ ਨੂੰ ਹੋਇਆ, ਵਿਸਾਖ ਸੁਦੀ 3 ਸੰਮਤ 1526 ਬਿਕਰਮ ਸੰਮਤੀ ਨੂੰ ਹੋਇਆ। ਔਰ ਜਿਹੜਾ ਇਹਨਾਂ ਦਾ ਜਨਮ ਆ, ਇਹ ਹੁਣ ਪੱਛਮੀ ਪੰਜਾਬ ਦੇ ਵਿੱਚ ਚਲਾ ਗਿਆ, ਪਾਕਿਸਤਾਨ ਦੇ ਵਿੱਚ। ਔਰ ਕਈ ਵਾਰ ਆਪਾਂ ਨੂੰ ਇਹਨਾਂ ਦਾ ਜਿਹੜਾ ਜ਼ਿਲ੍ਹਾ ਵੀ ਪੁੱਛਿਆ ਜਾ ਸਕਦਾ, ਤਾਂ ਜ਼ਿਲ੍ਹਾ ਸ਼ੇਖੂਪੁਰਾ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਪਿੰਡ ਜਿਹੜਾ ਹੈ ਤਲਵੰਡੀ, ਰਾਏ ਭੋਏ ਦੀ ਤਲਵੰਡੀ ਬੋਲਦੇ ਆ ਜਿਹਨੂੰ, ਅੱਜ ਕੱਲ੍ਹ ਇਹ ਇਸ ਨੂੰ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਤਾਂ ਜੇ ਆਪਾਂ ਇਹਨਾਂ ਦੇ ਜੀਵਨ ਬਾਰੇ ਕੁਝ ਮੇਨ ਗੱਲਾਂ ਕਰੀਏ, ਤਾਂ ਫਸਟ ਆਫ ਆਲ ਆਪਾਂ ਇਹਨਾਂ ਦੇ ਮਾਤਾ ਪਿਤਾ ਦੀ ਗੱਲ ਕਰੀਏ, ਤਾਂ ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ ਉਹ ਮਹਿਤਾ ਕਾਲੂ ਜੀ ਸੀਗੇ ਔਰ ਇਹਨਾਂ ਦੇ ਜਿਹੜੇ ਮਾਤਾ ਜੀ ਸੀ ਉਹ ਤ੍ਰਿਪਤਾ ਦੇਵੀ ਜੀ ਸੀਗੇ। ਔਰ ਇਹਨਾਂ ਦੀ ਇੱਕ ਭੈਣ ਸੀ ਜੀ ਵੱਡੀ, ਉਸ ਦਾ ਨਾਮ ਸੀ ਬੀਬੀ ਨਾਨਕੀ ਜੀ। ਤਾਂ ਇਹਨਾਂ ਨਾਲ ਇਹਨਾਂ ਦਾ ਬੜਾ ਪਿਆਰ ਸੀਗਾ ਆਪਦੀ ਭੈਣ ਨਾਲ। ਇਸ ਤੋਂ ਬਾਅਦ ਆਪਾਂ ਵਿਆਹ ਤੇ ਸੰਤਾਨ ਦੀ ਗੱਲ ਕਰਦੇ ਹਾਂ, ਤਾਂ 1687 ਦੇ ਵਿੱਚ ਇਹਨਾਂ ਦਾ ਵਿਆਹ ਬਟਾਲਾ ਨਿਵਾਸੀ ਬੀਬੀ ਸੁਲੱਖਣੀ ਜੀ ਨਾਲ ਹੋਇਆ ਸੀ। ਤਾਂ ਇਹਨਾਂ ਦੀ ਪਤਨੀ ਦਾ ਨਾਮ ਬੀਬੀ ਸੁਲੱਖਣੀ ਜੀ ਸੀ ਔਰ ਇਹਨਾਂ ਦਾ ਜਿਹੜਾ ਵਿਆਹ ਇਹ 1687 ਦੇ ਵਿੱਚ ਹੋ ਗਿਆ ਸੀਗਾ। ਤਾਂ ਇਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ ਸੀਗਾ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਇਹਨਾਂ ਦੇ ਦੋ ਸੁਪੁੱਤਰ ਸੀਗੇ। ਤਾਂ ਔਰ ਇਸ ਤੋਂ ਬਾਅਦ ਆਪਾਂ ਗਿਆਨ ਪ੍ਰਾਪਤੀ ਦੀ ਗੱਲ ਕਰੀਏ, ਤਾਂ ਇਹਨਾਂ ਨੂੰ ਜਿਹੜੀ ਗਿਆਨ ਪ੍ਰਾਪਤੀ ਹੋਈ ਸੀ ਉਹ 1499 ਈਸਵੀ ਦੇ ਵਿੱਚ ਹੋਈ ਸੀ। ਹੁਣ ਆਪਾਂ ਨੂੰ ਇਹ ਵੀ ਪੁੱਛਿਆ ਜਾ ਸਕਦਾ, ਗਿਆਨ ਪ੍ਰਾਪਤੀ ਸਮੇਂ ਉਹਨਾਂ ਦੀ ਉਮਰ ਕਿੰਨੀ ਸੀ? ਤਾਂ 1469 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ, 99 'ਚ ਉਹਨਾਂ ਨੂੰ ਗਿਆਨ ਪ੍ਰਾਪਤੀ ਹੋਈ ਹੈ ਔਰ ਉਸ ਟਾਈਮ ਜਿਹੜੀ ਉਹਨਾਂ ਦੀ ਉਮਰ ਸੀ ਉਹ 30 ਸਾਲ ਸੀ। ਤਾਂ ਉਸ ਟਾਈਮ 3 ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਵੇਈ ਨਦੀ ਦੇ ਵਿੱਚ ਅਲੋਪ ਰਹੇ ਸੀਗੇ। ਔਰ ਵੇਈ ਨਦੀ ਵੀ ਕਿਹੜੀ ਸੀ? ਉਹ ਕਾਲੀ ਵੇਈ ਨਦੀ ਸੀਗੀ, ਤਾਂ ਜਿੱਥੇ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਔਰ ਜਦੋਂ ਇਹਨਾਂ ਨੂੰ ਗਿਆਨ ਪ੍ਰਾਪਤ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਇਹਨਾਂ ਨੇ ਇੱਕ ਸ਼ਬਦ ਕਿਹਾ ਸੀਗਾ, ਨਾ ਕੋਈ ਹਿੰਦੂ ਤੇ ਨਾ ਕੋਈ ਮੁਸਲਮਾਨ, ਜਿਹਦਾ ਮਤਲਬ ਕੀ ਸੀਗਾ ਕਿ ਸਾਰੇ ਬਰਾਬਰ ਆ, ਮੇਰੇ ਲਈ ਕੋਈ ਹਿੰਦੂ ਮੁਸਲਮਾਨ ਕੁਛ ਨਹੀਂ, ਮੇਰੇ ਲਈ ਸਾਰੇ ਕੀ ਆ, ਬਰਾਬਰ ਆ। ਉਸ ਤੋਂ ਬਾਅਦ ਆਪਾਂ ਉਦਾਸੀਆਂ ਦੀ ਗੱਲ ਕਰੀਏ, ਤਾਂ ਉਦਾਸੀਆਂ ਦਾ ਮਤਲਬ ਹੁੰਦਾ ਯਾਤਰਾਵਾਂ ਕਰਨਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗਿਆਨ ਪ੍ਰਾਪਤੀ ਤੋਂ ਬਾਅਦ ਜਗਤ ਦੇ ਭਲੇ, ਮਤਲਬ ਜਿਹੜਾ ਲੋਕ ਸੀ ਉਹਨਾਂ ਦੇ ਭਲੇ ਵਾਸਤੇ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਸੀਗੀਆਂ। ਉਹਨਾਂ ਨੇ ਵੱਖ-ਵੱਖ ਧਰਮਾਂ ਜਾਤੀਆਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਇੱਕ ਪਰਮਾਤਮਾ ਦਾ ਸੰਦੇਸ਼ ਦਿੱਤਾ ਸੀ ਵੀ ਤੁਸੀਂ ਇੱਕ ਪਰਮਾਤਮਾ ਨੂੰ ਮੰਨੋ, ਵਹਿਮਾਂ ਭਰਮਾਂ ਨੂੰ ਛੱਡ ਦਿਓ ਸਾਰੇ ਕਾਸੇ ਨੂੰ। ਉਸ ਤੋਂ ਬਾਅਦ ਫਿਰ ਕਰਤਾਰਪੁਰ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ 8 ਸਾਲ ਸੀਗੇ, 8-10 ਸਾਲ ਉਹ ਗੁਜ਼ਾਰੇ ਸੀਗੇ ਤੇ ਕਰਤਾਰਪੁਰ ਵਿਖੇ ਨਿਵਾਸ ਕੀਤਾ ਸੀ ਇਹਨਾਂ ਨੇ। ਤਾਂ ਜੇ ਆਪਾਂ ਇਹਨਾਂ ਦੀ ਸਿੱਖਿਆਵਾਂ ਦੀ ਗੱਲ ਕਰੀਏ, ਤਾਂ ਇਹਨਾਂ ਨੇ ਬਹੁਤ ਸਾਰੀਆਂ ਸਿੱਖਿਆਵਾਂ ਦਿੱਤੀਆਂ ਸੀ ਕਿ ਮਨੁੱਖਤਾ ਲਈ ਇਹਨਾਂ ਨੇ ਮੇਨ ਗੱਲ ਕੀਤੀ ਸੀਗੀ, ਮਨੁੱਖਤਾ ਲਈ ਸਾਂਝੀਆਂ ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ। ਇੱਕ ਈਸ਼ਵਰ ਵਿੱਚ ਵਿਸ਼ਵਾਸ ਦੀ ਗੱਲ ਕੀਤੀ ਸੀ, ਏਕਮਕਾਰ, ਗੁਰੂ ਜੀ ਨੇ ਇੱਕ ਹੀ ਅਕਾਲ ਪੁਰਖ ਦੀ ਪੂਜਾ 'ਤੇ ਜ਼ੋਰ ਦਿੱਤਾ ਸੀਗਾ, ਜੋ ਕਿ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ, ਸਰਵ ਵਿਆਪਕ ਹੈ। ਸਰਵ ਵਿਆਪਕ ਮਤਲਬ ਹਰ ਕਿਤੇ ਹੈ। ਉਸੇ ਨੇ ਸਾਰੀ ਸ੍ਰਿਸ਼ਟੀ ਰਚੀ ਹੈ, ਉਸੇ ਨੇ ਸਾਰੀ ਦੁਨੀਆ ਬਣਾਈ ਹੈ। ਔਰ ਕਹਿੰਦੇ ਸੀ ਸਾਨੂੰ ਨਾਮ ਜਪਣਾ ਚਾਹੀਦਾ, ਨਾਮ ਪਰਮਾਤਮਾ ਦਾ ਜਿਹੜਾ ਨਾਮ ਸਿਮਰਨ ਆ, ਉਸੇ ਕਰਨ ਨਾਲ ਹੀ ਸਾਡੀ ਮੁਕਤੀ ਜਿਹੜੀ ਹੋ ਸਕਦੀ ਹੈ। ਕਿਰਤ ਕਰਨੀ ਚਾਹੀਦੀ ਹੈ ਸਾਨੂੰ, ਆਪਣੇ ਹੱਥੀਂ ਜਿਹੜੀ ਕਿਰਤ ਕਰਕੇ ਰੋਜੀ ਰੋਟੀ ਕਮਾਉਣੀ ਚਾਹੀਦੀ ਹੈ। ਇਮਾਨਦਾਰੀ ਨਾਲ ਜੀਵਨ ਬਤੀਤ ਕਰਨਾ ਚਾਹੀਦਾ, ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਵੰਡ ਕੇ ਛਕਣਾ ਚਾਹੀਦਾ, ਆਪਣੀ ਕਮਾਈ ਵਿੱਚੋਂ ਲੋੜਵੰਦਾਂ ਲਈ ਸਾਂਝ ਪਾਉਣੀ ਲਈ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀਗਾ, ਸਾਰਿਆਂ ਨੂੰ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਜਾਤ ਪਾਤ, ਰੰਗ ਭੇਦ ਅਤੇ ਧਾਰਮਿਕ ਜਿਹੜੀਆਂ ਵੰਡਾਂ, ਇਹਨਾਂ ਦਾ ਖੰਡਨ ਕੀਤਾ ਸੀ ਉਹਨਾਂ ਨੇ। ਮਨੁੱਖਤਾ ਦੀ ਬਰਾਬਰੀ 'ਤੇ ਜ਼ੋਰ ਦਿੱਤਾ ਸੀ, ਤਾਂ ਹੀ ਉਹਨਾਂ ਨੇ ਕਿਹਾ ਸੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਔਰਤਾਂ ਦੀ ਬਰਾਬਰੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਹਨਾਂ ਨੇ ਕਿਹਾ ਸੀਗਾ ਜਿਹੜੀ ਔਰਤ ਵੱਡੇ ਵੱਡੇ ਰਾਜਿਆਂ ਨੂੰ ਜਨਮ ਦੇ ਸਕਦੀ ਹੈ, ਉਸ ਨੂੰ ਕਦੇ ਬੁਰੀ ਨਹੀਂ ਆਖਣਾ ਚਾਹੀਦਾ। ਤਾਂ ਔਰਤ ਦੀ ਬਰਾਬਰੀ ਦੀ ਵੀ ਉਹਨਾਂ ਨੇ ਗੱਲ ਕੀਤੀ ਸੀ, ਔਰਤ ਦੇ ਹੱਕ ਵਿੱਚ ਉਹਨਾਂ ਨੇ ਆਵਾਜ਼ ਉਠਾਈ ਸੀ। ਨਿਸ਼ਕਾਮ ਸੇਵਾ ਕਰਨੀ ਚਾਹੀਦੀ ਹੈ ਸਾਨੂੰ, ਬਿਨਾਂ ਕਿਸੇ ਸਵਾਰਥ ਦੇ ਦੂਜਿਆਂ ਦੀ ਸੇਵਾ ਕਰਨੀ ਚਾਹੀਦੀ ਹੈ। ਔਰ ਜਿਹੜੇ ਫਾਲਤੂ ਦੇ ਵਹਿਮ ਭਰਮ ਆ, ਕਰਮ ਕਾਂਡ ਆ, ਅੰਧ ਵਿਸ਼ਵਾਸ ਆ, ਉਹਨਾਂ ਸਾਰਿਆਂ ਤੋਂ ਦੂਰ ਕਰ ਦੇਣਾ ਚਾਹੀਦਾ, ਉਹਨਾਂ ਸਾਰਿਆਂ ਤੋਂ ਸਾਨੂੰ ਖੁਦ ਦੂਰ ਹੋਣਾ ਚਾਹੀਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਔਰ ਇਹਨਾਂ ਦੀ ਜਿਹੜੀ ਬਾਣੀ ਆ 19 ਰਾਗਾਂ ਦੇ ਵਿੱਚ। ਆਪਾਂ ਨੂੰ ਪੁੱਛਿਆ ਜਾ ਸਕਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਹੈ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ 19 ਰਾਗਾਂ ਦੇ ਵਿੱਚ ਹੈ। ਇਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਦੀ 18 ਰਾਗਾਂ ਦੇ ਵਿੱਚ ਹੈ, ਗੁਰੂ ਅਮਰਦਾਸ ਜੀ ਦੀ 17 ਰਾਗਾਂ ਦੇ ਵਿੱਚ ਹੈ। ਤਾਂ ਇਹਨਾਂ ਨੇ ਜਿਹੜੇ ਸ਼ਬਦ ਰਚੇ ਸੀਗੇ ਉਹ 974 ਸ਼ਬਦ ਰਚੇ ਸੀ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? 974। ਕਿੰਨੇ ਰਾਗਾਂ 'ਚ ਬਾਣੀ ਰਚੀ? 19 ਰਾਗਾਂ 'ਚ। ਔਰ ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਦੀ ਗੱਲ ਕਰੀਏ ਤਾਂ ਜਪਜੀ ਸਾਹਿਬ ਇਹਨਾਂ ਦੀ, ਆਸਾ ਦੀ ਵਾਰ, ਸਿੱਧ ਗੋਸ਼ਟ, ਪਹਿਰੇ, ਓੰਕਾਰ ਅਤੇ ਬਾਰਹਮਾਹੀ ਤੁਖਾਰੀ ਆਦਿ ਜਿਹੜੇ ਇਹਨਾਂ ਦੇ ਮੇਨ ਸੀਗੇ। ਉਹਨਾਂ ਦਾ ਜੀਵਨ ਅਤੇ ਸਿੱਖਿਆਵਾਂ ਅੱਜ ਵੀ ਸਮੁੱਚੀ ਜਿਹੜੀ ਮਨੁੱਖਤਾ ਹੈ ਉਸ ਦੇ ਲਈ ਇੱਕ ਪ੍ਰੇਰਨਾ ਦਾ ਸਰੋਤ ਬਣੇ ਹੋਏ ਆ। ਹੁਣ ਆਪਾਂ ਗੱਲ ਕਰਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ। ਤਾਂ ਜੇ ਆਪਾਂ ਬਾਣੀ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਬਾਣੀਆਂ ਬੜੀਆਂ ਇੰਪੋਰਟੈਂਟ ਆ ਔਰ ਸਾਡੇ ਵਾਸਤੇ ਬਹੁਤ ਹੀ ਸਿੱਖਿਆਦਾਇਕ ਆ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਿਹੜੀ ਆਮ ਤੌਰ 'ਤੇ ਗੁਰਬਾਣੀ ਵਜੋਂ ਜਾਣੀ ਜਾਂਦੀ ਹੈ, ਜੋ ਕਿ ਸਿੱਖ ਧਰਮ ਦਾ ਇੱਕ ਕੇਂਦਰੀ ਧਰਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤਾਂ ਇਹ ਬਾਣੀ ਰਾਗਾਂ ਵਿੱਚ ਲਿਖੀ ਗਈ ਹੈ, ਇਹ 'ਚ ਸਮਾਜਿਕ, ਧਾਰਮਿਕ, ਨੈਤਿਕ ਉਪਦੇਸ਼ ਸ਼ਾਮਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਉਦੇਸ਼ ਸੀ ਇੱਕ ਓੰਕਾਰ, ਯਾਨੀ ਇੱਕ ਹੀ ਰੱਬ ਦੀ ਏਕਤਾ ਦਾ ਸੰਦੇਸ਼ ਦੇਣਾ ਅਤੇ ਸਮੁੱਚੀ ਜਿਹੜੀ ਹੈ ਮਨੁੱਖਤਾ ਹੈ ਉਸ ਦੇ ਜੀਵਨ ਨੂੰ ਇੱਕ ਸੇਧ ਦੇਣੀ, ਜਾਂਚ ਸਿਖਾਉਣਾ ਉਹਨਾਂ ਨੂੰ। ਤਾਂ ਉਹਨਾਂ ਦੀਆਂ ਬਾਣੀਆਂ ਦੇ ਸੰਕਲਪ ਇਸ ਤਰ੍ਹਾਂ ਹੈ। ਸਭ ਤੋਂ ਪਹਿਲਾਂ ਆਪਾਂ ਮੂਲ ਮੰਤਰ ਦੀ ਗੱਲ ਕਰਦੇ ਹਾਂ। ਤਾਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅਤੇ ਸਭ ਤੋਂ ਮਹੱਤਵਪੂਰਨ ਹਿੱਸਾ ਹੈ, ਜੋ ਪਰਮਾਤਮਾ ਦੇ ਗੁਣਾਂ ਦਾ ਵਰਣਨ ਕਰਦਾ ਹੈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਤਾਂ ਇਸ ਤਰੀਕੇ ਇਹ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਭਾਵ ਪਰਮਾਤਮਾ ਇੱਕ ਹੈ, ਉਸ ਦਾ ਨਾਮ ਸੱਚਾ ਹੈ, ਉਹੀ ਸਿਰਜਣਹਾਰ ਹੈ, ਉਹ ਭੈ ਰਹਿਤ ਹੈ, ਮਤਲਬ ਡਰ ਰਹਿਤ ਹੈ, ਵੈਰ ਰਹਿਤ ਹੈ। ਇਸ ਤੋਂ ਇਲਾਵਾ ਸਮੇਂ ਤੋਂ ਪਰੇ ਆ, ਜੂਨਾਂ ਵਿੱਚ ਨਹੀਂ ਆਉਂਦਾ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਨੈਕਸਟ ਇਹਨਾਂ ਦੀ ਬਾਣੀ ਦੀ ਗੱਲ ਕਰਦੇ ਹਾਂ ਆਪਾਂ ਜਪਜੀ ਸਾਹਿਬ ਦੀ। ਤਾਂ ਜਪਜੀ ਸਾਹਿਬ ਜਿਹੜੀ ਇਹਨਾਂ ਦੀ ਬਾਣੀ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਰੰਭ ਵਿੱਚ ਇੱਕ ਲੰਮੀ ਬਾਣੀ ਹੈ। ਇਸ ਵਿੱਚ 38 ਪੌੜੀਆਂ। ਇਹ ਆਪਾਂ ਨੂੰ ਪੁੱਛਿਆ ਜਾ ਸਕਦਾ ਹੈ, 2023 ਵਾਲੇ PSTET ਦੇ ਪੇਪਰ 'ਚ ਕੁਐਸਚਨ ਆਇਆ ਸੀ ਵੀ ਜਪਜੀ ਸਾਹਿਬ ਦੀ ਬਾਣੀ ਵਿੱਚ ਕਿੰਨੀਆਂ ਪੌੜੀਆਂ ਹੈ, ਤਾਂ 38 ਪੌੜੀਆਂ ਉਹਦੇ ਵਿੱਚ। ਇਸ ਵਿੱਚ ਇੱਕ ਰੱਬ ਏਕਤਾ ਦੀ ਗੱਲ ਕੀਤੀ ਹੈ, ਸੱਚੇ ਮਨ ਨਾਮ ਦੀ ਮਹੱਤਤਾ ਦੀ ਗੱਲ ਕੀਤੀ ਗਈ ਹੈ, ਹੰਕਾਰ ਨੂੰ ਸਾਨੂੰ ਤਿਆਗ ਦੇਣਾ ਚਾਹੀਦਾ, ਸੰਸਾਰ ਮੋਹ ਤੋਂ ਮੁਕਤੀ ਬਾਰੇ ਦੱਸਿਆ ਗਿਆ ਹੈ। ਉਸ ਤੋਂ ਬਾਅਦ ਨੈਕਸਟ ਇਹਨਾਂ ਦੀ ਜਿਹੜੀ ਬਾਣੀ ਹੈ ਆਸਾ ਦੀ ਵਾਰ, ਇਹ ਇੱਕ ਰਾਗੀ ਵਾਰ ਹੈ। ਤਾਂ ਆਪਾਂ ਨੂੰ ਪੁੱਛਿਆ ਜਾ ਸਕਦਾ ਕਿਹੜੀ ਬਾਣੀ ਜਿਹੜੀ ਉਹਨਾਂ ਦੀ ਇੱਕ ਰਾਗੀ ਵਾਰ ਹੈ, ਤਾਂ ਉਹ ਆਸਾ ਦੀ ਵਾਰ ਹੈ, ਜੋ ਸਵੇਰ ਵੇਲੇ ਗਾਈ ਜਾਂਦੀ ਆ। ਤੇ ਇਸ ਵਿੱਚ ਮਨੁੱਖ ਦੇ ਆਚਰਣ, ਸਮਾਜਿਕ ਬੁਰਾਈਆਂ ਜਿਵੇਂ ਜਾਤ ਪਾਤ ਦੀ ਨਿੰਦਾ ਤੇ ਸੱਚੀ ਭਗਤੀ ਦੀ ਮਹੱਤਤਾ 'ਤੇ ਜ਼ੋਰ ਦਿੱਤਾ ਗਿਆ ਹੈ। ਨੈਕਸਟ ਆਪਣੇ ਕੋਲੇ ਹੈ ਸਿੱਧ ਗੋਸ਼ਟ। ਇਹ ਇੱਕ ਸੰਵਾਦ ਆ ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਦੇ ਨਾਲ ਯੋਗ ਮੱਤ ਦੀ ਜਿਹੜੀ ਅਧਿਆਤਮਿਕ ਮਾਰਗ ਤੇ ਸੱਚੀ ਭਗਤੀ ਦੇ ਬਾਰੇ ਚਰਚਾ ਕੀਤੀ ਆ। ਹੋਰ ਇਹਨਾਂ ਦੇ ਜਿਹੜੇ ਮੁੱਖ ਸੰਦੇਸ਼ ਆ, ਹਰ ਇੱਕ ਰੱਬ ਦੀ ਏਕਤਾ, ਪਰਮਾਤਮਾ ਇੱਕ ਆ, ਹਰ ਥਾਂ 'ਤੇ ਮੌਜੂਦ ਹੈ। ਸੱਚੀ ਕਮਾਈ ਕਰਕੇ, ਵੰਡ ਕਰਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ 'ਤੇ ਜ਼ੋਰ ਦਿੱਤਾ ਉਹਨਾਂ ਨੇ। ਸਰਬੱਤ ਦੇ ਭਲੇ ਦੀ ਗੱਲ ਕੀਤੀ, ਹੰਕਾਰ ਦੇ ਤਿਆਗ ਦੀ ਗੱਲ ਕੀਤੀ, ਸਾਨੂੰ ਹੰਕਾਰ ਛੱਡ ਕੇ ਨਿਮਰਤਾ ਨੂੰ ਧਾਰਨ ਕਰਨਾ ਚਾਹੀਦਾ। ਸੱਚੀ ਸੇਵਾ ਭਾਵਨਾ ਦੀ ਗੱਲ ਕੀਤੀ ਸੀ, ਬਿਨਾਂ ਕਿਸੇ ਭੇਦਭਾਵ ਦੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜਾਤ ਪਾਤ ਦਾ ਉਹਨਾਂ ਨੇ ਖੰਡਨ ਕੀਤਾ ਸੀਗਾ। ਗੁਰੂ ਜੀ ਨੇ ਜਾਤ ਪਾਤ ਦੇ ਭੇਦਭਾਵ ਨੂੰ ਖਤਮ ਕੀਤਾ ਤੇ ਸਾਰਿਆਂ ਨੂੰ ਬਰਾਬਰ ਸਮਝਣ ਦਾ ਸੰਦੇਸ਼ ਦਿੱਤਾ ਸੀਗਾ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਗੱਲ ਕਰੀਏ ਤਾਂ ਅੱਜ ਵੀ ਲੱਖਾਂ ਲੋਕਾਂ ਨੂੰ ਅਧਿਆਤਮਿਕ ਗਿਆਨ ਤੇ ਸਹੀ ਜੀਵਨ ਦੀ ਇੱਕ ਨੈਕਸਟ ਆਪਾਂ ਗੱਲ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਹੋਰ ਬਾਣੀਆਂ ਦੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਜਿਹੜਾ ਵਿਸ਼ਾਲ ਭੰਡਾਰ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਜਪਜੀ ਸਾਹਿਬ, ਆਸਾ ਦੀ ਵਾਰ, ਸਿੱਧ ਗੋਸ਼ਟ ਤੇ ਇਸ ਤੋਂ ਇਲਾਵਾ ਹੋਰ ਵੀ ਉਹਨਾਂ ਦੀਆਂ ਕਈ ਮਹੱਤਵਪੂਰਨ ਬਾਣੀਆਂ ਏ ਜਿਨ੍ਹਾਂ ਦਾ ਆਪਾਂ ਚਰਚਾ ਕਰਾਂਗੇ ਅੱਗੇ। ਸਭ ਤੋਂ ਪਹਿਲਾਂ ਹੈ ਧਨਾਸਰੀ ਮਹੱਲਾ ਪਹਿਲਾ ਆਰਤੀ। ਇਹ ਬਾਣੀ ਉਸ ਸਮੇਂ ਉਚਾਰੀ ਗਈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਜਗਨਨਾਥਪੁਰੀ ਦੇ ਵਿੱਚ ਸੀਗੇ। ਤਾਂ ਆਪਾਂ ਨੂੰ ਪੁੱਛਿਆ ਜਾ ਸਕਦਾ ਜਿਹੜਾ ਧਨਾਸਰੀ ਮਹੱਲਾ ਹੈ ਤਾਂ ਇਹ ਕਦੋਂ ਉਚਾਰੀ ਗਈ? ਤਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਕਿੱਥੇ ਸੀ? ਜਗਨਨਾਥਪੁਰੀ ਦੇ ਵਿੱਚ। ਤਾਂ ਪੁਰਾਣੇ ਪੁਜਾਰੀ ਜਿਹੜੇ ਆ ਦੇਵੀ ਦੇਵਤਿਆਂ ਦੀ ਆਰਤੀ ਕਰ ਰਹੇ ਸੀਗੇ, ਉਹਨਾਂ ਨੇ ਬਾਹਰੀ ਕਰਮਕਾਂਡਾਂ ਦੀ ਬਜਾਏ ਕੁਦਰਤੀ ਆਰਤੀ ਦਾ ਸੰਕਲਪ ਦਿੱਤਾ ਸੀ। ਗਗਨ ਮੇ ਥਾਲ ਰਵ ਚੰਦ ਦੀਪਕ ਤਾਰਾ ਮੰਡਲ ਜਨਕ ਮੋਤੀ, ਤਾਂ ਇਹ ਸਾਰਾ ਉਹਨਾਂ ਨੇ ਵਰਣਨ ਕੀਤਾ ਸੀਗਾ। ਭਾਵ ਉਹਨਾਂ ਨੇ ਕੀ ਕਿਹਾ ਸੀਗਾ ਕਿ ਜਿਹੜਾ ਆਕਾਸ਼ ਹੈ, ਉਹਨਾਂ ਨੇ ਕਿਹਾ ਸੀ ਸਾਰਾ ਕੁਦਰਤੀ ਪਰਮਾਤਮਾ ਦੀ ਆਰਤੀ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਸੀ ਆਕਾਸ਼ ਥਾਲ ਹੈ, ਸੂਰਜ ਤੇ ਚੰਦਰਮਾ ਦੋਨੇ ਦੀਵੇ ਆ, ਤੇ ਜਿਹੜੇ ਤਾਰੇ ਆ ਉਹਨਾਂ ਨੂੰ ਮੋਤੀ ਦੱਸਿਆ ਗਿਆ ਸੀਗਾ, ਔਰ ਜਿਹੜੀ ਪੌਣ ਆ ਉਹ ਚੌਰ ਕਰ ਰਹੀ ਹੈ। ਸਾਰੀਆਂ ਬਨਸਪਤੀਆਂ ਜਿਹੜੀਆਂ ਏ ਫੁੱਲਾਂ ਦੀ ਭੇਂਟ ਚੜ੍ਹ ਰਹੀ ਹੈ। ਇਹ ਪ੍ਰਭੂ ਦੀ ਸੱਚੀ ਆਰਤੀ ਹੈ। ਇਸ ਤੋਂ ਬਾਅਦ ਬਾਰ੍ਹਮਾਂਹ ਤੁਖਾਰੀ ਦੀ ਗੱਲ ਕਰਦੇ ਹਾਂ ਆਪਾਂ। ਤਾਂ ਤਾਂ ਆਪਾਂ ਬਾਰ੍ਹਮਾਂ ਤੁਖਾਰੀ ਦੀ ਗੱਲ ਕਰੀਏ ਤਾਂ ਇਹ ਬਾਣੀ ਜਿਹੜੀ ਹੈ ਤੁਖਾਰੀ ਰਾਗ ਦੇ ਵਿੱਚ ਹੈ। ਸਾਲ ਦੇ 12 ਮਹੀਨਿਆਂ ਚੇਤ, ਵਿਸਾਖ, ਜੇਠ, ਹਾੜ, ਇਹਨਾਂ ਸਾਰਿਆਂ ਦਾ ਜਿਹੜਾ ਮਨੁੱਖੀ ਆਤਮਾ ਦੀ ਪਰਮਾਤਮਾ ਨਾਲ ਮਿਲਾਪ ਦੀ ਤਾਂਘ ਨੂੰ ਬਿਆਨ ਕੀਤਾ ਗਿਆ। ਇਹਦੇ 'ਚ ਹਰੇਕ ਮਹੀਨੇ ਦਾ ਜ਼ਿਕਰ ਕੀਤਾ ਗਿਆ ਔਰ ਗੁਰੂ ਜੀ ਨੇ ਕੁਦਰਤੀ ਤਬਦੀਲੀਆਂ ਦੇ ਨਾਲ ਨਾਲ ਆਤਮਿਕ ਅਵਸਥਾਵਾਂ ਦਾ ਵੀ ਵਰਣਨ ਕੀਤਾ। ਸੱਚੇ ਨਾਮ ਦੇ ਸਿਮਰਨ ਤੇ ਪ੍ਰਭੂ ਮਿਲਾਪ ਦੀ ਪ੍ਰੇਰਨਾ ਦਿੱਤੀ ਹੈ। ਦੱਖਣੀ ਓੰਕਾਰ ਦੀ ਗੱਲ ਕਰੀਏ ਤਾਂ ਇਹ ਬਾਣੀ ਰਾਮਕਲੀ ਰਾਗ ਦੇ ਵਿੱਚ ਆਪਾਂ ਨੂੰ ਪੁੱਛਿਆ ਜਾ ਸਕਦਾ ਹੈ, ਜਿਹੜੀ ਦੱਖਣੀ ਓੰਕਾਰ ਬਾਣੀ ਆ ਗੁਰੂ ਸਾਹਿਬ ਦੀ, ਉਹ ਕਿਹੜੇ ਰਾਗ ਦੇ ਵਿੱਚ ਹੈ? ਤਾਂ ਇਹ ਰਾਮਕਲੀ ਰਾਗ ਦੇ ਵਿੱਚ ਹੈ। ਔਰ ਜਿਹੜੀ ਬਾਰ੍ਹਮਾਂ ਤੁਖਾਰੀ ਹੈ, ਇਹ ਤੁਖਾਰੀ ਰਾਗ ਦੇ ਵਿੱਚ ਹੈ। ਔਰ ਇਸ ਦੀ ਗੱਲ ਕਰੀਏ ਤਾਂ ਆਪਾਂ ਇਸ ਵਿੱਚ ਗੁਰੂ ਜੀ ਨੇ ਇੱਕ ਓੰਕਾਰ ਪਰਮਾਤਮਾ ਦੇ ਨਾਮ ਦੇ ਅਰਥਾਂ ਦੀ ਵਿਆਖਿਆ ਕੀਤੀ ਹੈ। ਸੰਸਾਰ ਦੀ ਉਤਪਤੀ, ਮਨੁੱਖੀ ਜੀਵਨ ਦਾ ਮਕਸਦ ਕੀ ਹੈ, ਪਰਮਾਤਮਾ ਨਾਲ ਇਕਮੁੱਖ ਹੋਣ ਦੇ ਬਾਰੇ ਵਿੱਚ ਦੱਸਿਆ ਗਿਆ ਹੈ। ਔਰ ਇਹ ਜਿਹੜਾ ਬਾਣੀ ਹੈ, ਗਿਆਨ ਅਤੇ ਬ੍ਰਹਮ ਦੀ ਸਰਵ ਵਿਆਪਕਤਾ ਨੂੰ ਸਮਝਣ ਤੇ ਜ਼ੋਰ ਦਿੰਦੀ ਹੈ। ਉਸ ਤੋਂ ਬਾਅਦ ਆਪਾਂ ਥਿਤੀ ਦੀ ਗੱਲ ਕਰੀਏ ਤਾਂ ਥਿਤੀ ਜਿਹੜੀ ਬਾਣੀ ਹੈ, ਵੱਖ-ਵੱਖ ਚੰਦਰ ਤਰੀਕਾਂ, ਥਿਤਾਂ ਦੇ ਮਹੱਤਵ ਨੂੰ ਦਰਸਾਉਂਦੀ ਹੈ ਅਤੇ ਕਰਮਕਾਂਡੀ ਵਰਤ ਰੱਖਣ ਜਾਂ ਖਾਸ ਤਰੀਕਾਂ ਦੇ ਪੂਜਾ ਦੇ ਬਜਾਏ ਜਿਹੜਾ ਸਾਨੂੰ ਨਾਮ ਸਿਮਰਨ ਅਤੇ ਸੱਚੇ ਕਰਮਾਂ ਦੀ ਮਹੱਤਤਾ 'ਤੇ ਜ਼ੋਰ ਦਿੱਤਾ ਗਿਆ ਹੈ। ਗੁਰੂ ਜੀ ਨੇ ਦੱਸਿਆ ਕਿ ਪ੍ਰਭੂ ਦੇ ਨਾਮ ਦਾ ਸਿਮਰਨ ਹੀ ਅਸਲੀ ਤਿਉਹਾਰ ਅਤੇ ਸ਼ੁਭ ਮੌਕਾ ਹੈ। ਨੈਕਸਟ ਪੱਟੀ ਦੀ ਗੱਲ ਕਰੀਏ ਤਾਂ ਇਹ ਬਾਣੀ ਜਿਹੜੀ ਹੈ 35 ਅੱਖਰੀ, ਜਿਹਨੂੰ ਅਸੀਂ ਪੰਜਾਬੀ ਵਰਣਮਾਲਾ ਦੇ ਨਾਮ ਨਾਲ ਬੋਲਦੇ ਹਾਂ, 35 ਅੱਖਰੀ ਜਿਹਨੂੰ ਅਸੀਂ ਗੁਰਮੁਖੀ ਲਿਪੀ ਵੀ ਬੋਲਦੇ ਹਾਂ, ਇਸ ਦੇ ਆਧਾਰ 'ਤੇ ਲਿਖੀ ਗਈ ਆ। ਔਰ ਹਰੇਕ ਅੱਖਰ ਦੇ ਜ਼ਰੀਏ 'ਤੇ ਗੁਰੂ ਜੀ ਨੇ ਅਧਿਆਤਮਿਕ ਗਿਆਨ, ਪ੍ਰਭੂ ਦੇ ਗੁਣਾਂ ਤੇ ਮਨੁੱਖੀ ਜੀਵਨ ਦਾ ਜਿਹੜਾ ਸੱਚਾ ਉਦੇਸ਼ ਆ ਅਤੇ ਉਪਦੇਸ਼ ਆ, ਉਹਦੇ ਬਾਰੇ ਦੱਸਿਆ ਗਿਆ। ਇਹ ਬਾਣੀ ਜਿਹੜੀ ਆ ਸਿੱਖਿਆ ਤੇ ਗਿਆਨ ਪ੍ਰਾਪਤੀ ਦੇ ਮਹੱਤਵ ਨੂੰ ਦਰਸਾਉਂਦੀ ਹੈ। ਨੈਕਸਟ ਆਪਣੇ ਕੋਲੇ ਬਾਣੀ ਹੈ ਮਲਾਰ ਕੀ ਵਾਰ। ਤਾਂ ਇਹ ਜਿਹੜੀ ਰਾਗ ਮਲਾਰ ਦੇ ਵਿੱਚ ਹੈ, ਇਸ ਵਿੱਚ ਬਾਰਿਸ਼, ਕੁਦਰਤ ਅਤੇ ਪ੍ਰਭੂ ਦੀ ਬਖਸ਼ਿਸ਼ ਦੀ ਮਹੱਤਤਾ ਨੂੰ ਦਰਸਾਇਆ ਗਿਆ। ਇਹ ਮਨੁੱਖੀ ਆਤਮਾ ਦੀ ਪਰਮਾਤਮਾ ਨਾਲ ਮਿਲਾਪ ਨੂੰ ਦਰਸਾਉਂਦੀ ਹੈ, ਜਿਵੇਂ ਕਿ ਮੀਂਹ ਦੀ ਉਡੀਕ ਵਿੱਚ ਮੋਰ ਦੀ ਤੜਫ ਹੁੰਦੀ ਹੈ। ਤਾਂ ਇਹ ਬਾਣੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਪਕ ਜਿਹੜਾ ਦ੍ਰਿਸ਼ਟੀਕੋਣ ਆ ਅਤੇ ਸੰਦੇਸ਼ ਆ, ਉਸ ਦੀ ਵਿਭਿੰਨਤਾ ਨੂੰ ਦਰਸਾਉਂਦੀਆਂ ਏ ਅਤੇ ਹਰੇਕ ਬਾਣੀ ਦਾ ਆਪਣੇ ਆਪ ਵਿੱਚ ਇੱਕ ਵਿਸ਼ੇਸ਼ ਸੰਦੇਸ਼ ਦੇ ਰਹੀ ਆ, ਇੱਕ ਵਿਸ਼ੇਸ਼ ਸ਼ੈਲੀ ਆ। ਸਾਰੀਆਂ ਬਾਣੀਆਂ ਦਾ ਮੂਲ ਉਦੇਸ਼ ਵਿੱਚ ਇੱਕ ਓੰਕਾਰ ਦੇ ਸਿਧਾਂਤ ਅਤੇ ਮਨੁੱਖੀ ਜੀਵਨ ਦੇ ਅਧਿਆਤਮਿਕ ਉਦੇਸ਼ ਨੂੰ ਉਜਾਗਰ ਕਰਨਾ ਹੈ। ਔਰ ਇਹ ਆਪਣੀ ਅੱਜ ਦੀ ਕਲਾਸ ਦੀ, ਅੱਜ ਦੀ ਆਪਣੀ ਕਲਾਸ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਆਪਣੀ ਇਸ ਕਲਾਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਔਰ ਜਿੰਨਾ ਵੀ ਹੋ ਸਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰਿਆਂ ਦੀ ਮਦਦ ਹੋ ਸਕੇ। Thank you so much.